ਪਾਸੇ ਇੱਕੀ ਸਿੰਘ ਫੌਜੀ, ਇੱਕ ਪਾਸੇ ਇੱਕੀ ਸਿੰਘ ਫੌਜੀ ਤੇ ਦੂਜੇ ਪਾਸੇ ਹਜ਼ਾਰਾਂ ਅਫਗਾਨ। ਚਾਰੇ ਪਾਸੇ ਚੱਲਣ ਗੋਲੀਆਂ ਵਿੱਚ ਮੈਦਾਨ, ਦੇਸ਼ ਖਾਤਰ ਕੀਤੀਆਂ ਇਹਨਾਂ ਜਾਨਾਂ ਕੁਰਬਾਨ। ਸਵਾ ਲੱਖ ਸੇ ਏਕ ਲੜਾਊਂ, ਸਵਾ ਲੱਖ ਸੇ ਏਕ ਲੜਾਊਂ ਦੇ ਵਾਰਸ ਬੜੇ ਮਹਾਨ ਸੀ। ਦੇਸ਼ ਖਾਤਰ ਮਰ ਮਿਟਣ ਲਈ ਮੁੱਠੀ 'ਚ ਬੰਦ ਕੀਤਾ ਤੂਫਾਨ ਸੀ। ਲਾੜੀ ਮੌਤ ਵਿਆਹੁਣ ਲਈ ਸਿੰਘਾਂ ਖਿੱਚ ਲਈ ਤਿਆਰੀ, ਲਾੜੀ ਮੌਤ ਵਿਆਹੁਣ ਲਈ ਸਿੰਘਾਂ ਖਿੱਚ ਲਈ ਤਿਆਰੀ, ਸ਼ਹਾਦਤ ਦਾ ਜਾਮ ਪੀਣ ਲਈ ਇੱਕੀਆਂ ਨੇ ਬੰਨ੍ਹ ਲਈ ਵਾਰੀ, ਇੱਕੀਆਂ ਨੇ ਬੰਨ੍ਹ ਲਈ ਵਾਰੀ। ਮੌਤ ਨੇ ਜਦ ਸਿੰਘਾਂ ਨੂੰ ਚਾਰੇ ਪਾਸੇ ਸੀ ਘੇਰਾ ਪਾਇਆ, ਕਲਗੀਆਂ ਵਾਲਿਆਂ ਦੇ ਸ਼ੇਰਾਂ ਨੇ ਉਸ ਵਕਤ ਸੈਂਕੜੇ ਅਫਗਾਨਾਂ ਨੂੰ ਮਾਰ ਮੁਕਾਇਆ। ਜੋਸ਼ ਜਜ਼ਬਾ, ਜੋਸ਼ ਜਜ਼ਬਾ ਤੇ ਦਲੇਰੀ ਸੀ ਸਿੰਘ ਫੌਜੀਆਂ ਦੀ ਖਾਸ, ਜੂਝਦੇ ਰਹੇ ਮੈਦਾਨ 'ਚ ਜਦ ਤੱਕ ਮੁੱਕੇ ਨਾ ਸਵਾਸ। ਗੋਲੀਆਂ ਮੁੱਕਣ ਤੇ ਡਟੇ ਰਹੇ ਐਸੇ ਉਹ ਕਿਰਦਾਰ ਸੀ, ਗੋਲੀਆਂ ਮੁੱਕਣ ਤੇ ਵੀ ਡਟੇ ਰਹੇ ਐਸੇ ਉਹ ਕਿਰਦਾਰ ਸੀ। ਭੁੱਲ ਨਾ ਜਾਇਓ, ਭੁੱਲ ਨਾ ਜਾਇਓ, ਹਜ਼ਾਰਾਂ ਨਾਲ ਲੜਨ ਵਾਲੇ ਇੱਕੀ ਸਰਦਾਰ ਸੀ, ਹਜ਼ਾਰਾਂ ਨਾਲ ਲੜਨ ਵਾਲੇ ਇੱਕੀ ਸਰਦਾਰ ਸੀ। ਛੱਡ ਜੈਕਾਰੇ ਸਭ ਸਿੱਖ ਹੋ ਗਏ ਦੇਸ਼ ਲਈ ਕੁਰਬਾਨ ਸੀ। ਇੰਡੀਅਨ ਆਰਡਰ ਆਫ ਮੈਰਿਟ ਦੇ ਨਾਲ ਮਿਲਿਆ ਸਨਮਾਨ ਸੀ, ਯੂਨੈਸਕੋ ਵੱਲੋਂ ਵੀ ਮਿਲਿਆ ਉੱਚਾ ਰੁਤਬਾ ਵਿੱਚ ਜਹਾਨ ਸੀ। ਅੱਠ ਮਹਾਨ ਲੜਾਈਆਂ, ਅੱਠ ਮਹਾਨ ਲੜਾਈਆਂ 'ਚ ਇੱਕ ਇਹ ਵੀ ਹੋਇਆ ਐਲਾਨ ਸੀ, ਇੱਕ ਇਹ ਵੀ ਹੋਇਆ ਐਲਾਨ ਸੀ। ਦੇਸ਼ ਭਗਤਾਂ ਦੀਆਂ ਸ਼ਹਾਦਤਾਂ ਨਾਲ ਧਰਤੀ ਹੋਈ ਲਹੂ ਲੁਹਾਨ ਸੀ। ਇਤਿਹਾਸ ਰਚਾਉਣ ਵਾਲਿਆਂ ਨੂੰ ਦੇ ਸ਼ਰਧਾਂਜਲੀਆਂ ਮਿਲ ਰਿਹਾ ਮਾਣ ਸੀ, ਮਿਲ ਰਿਹਾ ਮਾਣ ਸੀ। ਵਿਸਰ ਨਾ ਜਾਏ, ਵਿਸਰ ਨਾ ਜਾਏ, ਇਸ ਲਈ ਕਵਿਤਾ 'ਚ ਸੁਣਾਇਆ ਸਾਕਾ ਮਹਾਨ ਏ। ਵਿਸਰ ਨਾ ਜਾਏ, ਇਸ ਲਈ ਕਵਿਤਾ 'ਚ ਸੁਣਾਇਆ ਸਾਕਾ ਮਹਾਨ ਏ। ਵੀਰਤਾ ਨਾਲ ਲੜਨ ਵਾਲੇ ਮਹਾਨ ਯੋਧੇ ਹੀ ਦੇਸ਼ ਦੀ ਸ਼ਾਨ ਏ। ਗੁਰੀ ਵੀ ਸਿਰ ਝੁਕਾ ਸ਼ਹੀਦ ਫੌਜੀਆਂ ਨੂੰ ਕਰਦੀ ਅੱਜ ਪ੍ਰਣਾਮ ਏ, ਜਿਨ੍ਹਾਂ ਨੇ ਇਤਿਹਾਸ ਦੇ ਪੰਨਿਆਂ 'ਚ ਖੂਨ ਨਾਲ ਲਿਖਿਆ ਆਪਣਾ ਨਾਮ ਏ, ਜਿਨ੍ਹਾਂ ਨੇ ਇਤਿਹਾਸ ਦੇ ਪੰਨਿਆਂ 'ਚ ਖੂਨ ਨਾਲ ਲਿਖਿਆ ਆਪਣਾ ਨਾਮ ਏ। Thank you. Sat Sri Akal.
ਬਹੁਤ ਧੰਨਵਾਦ ਮੈਡਮ ਗੁਰਵਿੰਦਰ ਜੀ। यूनान मिस्र रोमा सब मिट गए जहां से, यूनान मिस्र रोमा सब मिट गए जहां से, कुछ बात है कि हस्ती मिटती नहीं हमारी। ਕੁਛ ਇਸੇ ਤਰ੍ਹਾਂ ਦੇ ਭਾਵ ਮੈਡਮ ਗੁਰਵਿੰਦਰ ਜੀ ਦੀ ਕਵਿਤਾ ਦੇ ਵਿੱਚ ਸਨ। ਮੈਂ ਮੰਚ ਦੇ ਉੱਤੇ ਸੱਦਾ ਦੇ ਰਹੀ ਹਾਂ ਕਰਨਲ ਡੀ ਐਸ ਗਰੇਵਾਲ ਜੀ ਨੂੰ। ਬੇਨਤੀ ਹੈ ਕਿ ਮੰਚ ਤੇ ਤਸ਼ਰੀਫ ਲੈ ਕੇ ਆਓ।
ਤੇ ਸਾਡੇ ਵਿਦਿਆਰਥੀਆਂ ਦੇ ਨਾਲ ਆਪਣੇ ਅਨੁਭਵ ਤੇ ਬਹਾਦਰੀ ਦੇ ਦੋ ਬੋਲ ਜ਼ਰੂਰ ਸਾਂਝੇ ਕਰੋ। ਕਰਨਲ ਡੀ ਐਸ ਗਰੇਵਾਲ ਜੀ, ਤਾੜੀਆਂ ਦੇ ਨਾਲ ਸਵਾਗਤ ਕਰੋ।
ਅੱਜ ਬੜਾ ਮਹੱਤਵਪੂਰਨ ਦਿਹਾੜਾ ਹੈ, ਜਦੋਂ ਅਸੀਂ ਸਾਰਾਗੜ੍ਹੀ ਦੇ ਉਹਨਾਂ ਸੂਰਬੀਰਾਂ ਦੀ ਯਾਦ ਨੂੰ ਆਪਣੇ ਮਨ 'ਚ ਵਸਾ ਰਹੇ ਹਾਂ ਤੇ ਸਾਡੇ ਵਿਚਕਾਰ ਸਰਦਾਰ ਸਾਹਿਬ ਸਿੰਘ ਸ਼ਹੀਦ ਦਾ ਪਰਿਵਾਰ ਵੀ ਸ਼ਾਮਲ ਹੈ ਤੇ ਫੌਜ ਦੇ ਵੱਡੇ ਅਫਸਰ ਵੀ ਹਾਜ਼ਰ ਹਨ। ਜਿਸ ਤਰ੍ਹਾਂ ਹੁਣ ਮੈਂ ਵੇਖ ਰਿਹਾ ਹਾਂ ਕਿ ਬਹੁਤ ਐਨ ਸੀ ਸੀ ਦੇ ਬੱਚੇ ਤੇ ਦੂਸਰੇ ਬੱਚੇ ਵੀ ਸ਼ਾਮਲ ਹਨ। ਮੈਂ ਸਭ ਤੋਂ ਪਹਿਲਾਂ ਸਰਦਾਰ ਰਣਜੀਤ ਸਿੰਘ ਖਾਲਸਾ ਜੀ, ਪ੍ਰਿੰਸੀਪਲ ਸਾਹਿਬ ਤੇ ਸਾਰੇ ਜਿਤਨੇ ਵੀ ਹਾਜ਼ਰ ਵਿਦਿਆਰਥੀ ਨੇ, ਸਾਰਿਆਂ ਨੂੰ ਅੱਜ ਦਾ ਇਹ ਜੋ ਦਿਨ ਹੈ ਉਸ ਨੂੰ ਮਨ 'ਚ ਵਸਾ ਕੇ ਨਹੀਂ, ਉਹਨਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਤੇ ਉਹਨਾਂ ਦੇ ਜੋ ਅੱਗੇ ਵਾਰਿਸ ਨੇ ਉਹਨਾਂ ਲਈ ਕੁਝ ਕਰਨ ਲਈ ਅਪੀਲ ਕਰਦਾ ਹਾਂ। ਮੈਨੂੰ ਪਤਾ ਹੈ ਕਿ ਸਰਦਾਰ ਰਣਜੀਤ ਸਿੰਘ ਜੀ ਖਾਲਸਾ ਲਗਾਤਾਰ ਹਰ ਸਾਲ ਕਿਤੇ ਨਾ ਕਿਤੇ ਪ੍ਰੋਗਰਾਮ ਕਰਦੇ ਰਹਿੰਦੇ ਹਨ ਤੇ ਅੱਜ ਜਿਸ ਤਰ੍ਹਾਂ ਪ੍ਰਿੰਸੀਪਲ ਸਾਹਿਬ ਨੇ ਉਹਨਾਂ ਦੇ ਨਾਲ ਜੁੜ ਕੇ ਪੂਰੇ ਜੋ ਸਾਰੇ ਸੰਤ ਮਾਸਟਰ ਤਾਰਾ ਸਿੰਘ ਦੇ ਕਾਲਜ ਦੇ ਪਰਿਵਾਰ ਨੇ ਇਤਨਾ ਵਧੀਆ ਪ੍ਰੋਗਰਾਮ ਬਣਾਇਆ ਹੈ, ਮੈਂ ਉਹਨਾਂ ਦਾ ਧੰਨਵਾਦੀ ਹਾਂ ਤੇ ਉਹਨਾਂ ਦਾ ਸ਼ੁਕਰਗੁਜ਼ਾਰ ਵੀ ਹਾਂ। ਤੇ ਮੈਨੂੰ ਹੁਕਮ ਹੋਇਆ ਹੈ ਕਿ ਖਾਸ ਕਰਕੇ ਸਾਰਾਗੜ੍ਹੀ ਦੇ ਯੋਧਿਆਂ ਬਾਰੇ ਤਾਂ ਬਹੁਤ ਕੁਝ ਕਿਹਾ ਜਾ ਚੁੱਕਿਆ ਹੈ, ਲੇਕਿਨ ਕਿਸ ਤਰ੍ਹਾਂ ਉਹਨਾਂ ਨੇ ਇਕੱਠੇ ਹੋ ਕੇ ਜੋ ਅਠਾਰਾਂ ਸੌ ਸਤਾਨਵੇਂ ਵਿੱਚ ਇੱਕੀ ਯੋਧਿਆਂ ਨੇ ਦਸ ਹਜ਼ਾਰ ਅਫਗਾਨੀਆਂ ਦਾ ਮੁਕਾਬਲਾ ਕੀਤਾ, ਇਸ ਦੇ ਸੰਬੰਧ ਦੇ ਵਿੱਚ ਇਕਜੁੱਟਤਾ ਕਿਵੇਂ ਹੋਈ, ਕੌਣ ਕਰਨ ਵਾਲਾ ਸੀ ਤੇ ਕਿਵੇਂ ਕੀਤੀ ਗਈ, ਇਸ ਦੇ ਬਾਰੇ ਕੁਝ ਦੱਸਣ ਲਈ ਤਾਂ ਕਿ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਜੋ ਟੀਮ ਵਰਕ ਹੈ ਉਹ ਬਹੁਤ ਇੰਪੋਰਟੈਂਟ ਹੈ।
ਟੀਮ ਵਰਕ ਨਾ ਹੋਵੇ ਤਾਂ ਐਡਾ ਵੱਡਾ ਮਹਾਨ ਕਾਰਜ ਨਹੀਂ ਹੋ ਸਕਦਾ। ਮੈਂ ਸਿਰਫ ਟੀਮ ਵਰਕ ਬਾਰੇ ਹੀ ਬੋਲਾਂਗਾ, ਕਿਉਂਕਿ ਖਾਸ ਕਰਕੇ ਜਦੋਂ ਸਿਦਕ ਸਿਰੜ, ਨਿਸ਼ਾਨੇ ਦੀ ਸੇਧ ਤੇ ਕਮਾਂਡਰ ਵਿੱਚ ਭਰੋਸਾ ਜ਼ਰੂਰਤ ਤੋਂ ਜ਼ਿਆਦਾ ਰੱਖਣਾ ਹੋਵੇ ਤਾਂ ਉੱਥੇ ਸਿਰਫ ਕਮਾਂਡਰ ਦਾ ਹੀ ਜੋ ਕਲਾ ਹੈ ਉਹ ਕੰਮ ਆਉਂਦੀ ਹੈ। ਤੇ ਇੱਥੇ ਸਪਸ਼ਟ ਤੌਰ ਦੇ ਉੱਤੇ ਸਰਦਾਰ ਜਾਂ ਹਵਲਦਾਰ ਈਸ਼ਰ ਸਿੰਘ ਜੀ ਸਨ, ਜਿਨ੍ਹਾਂ ਨੇ ਪੂਰੀ ਟੀਮ, ਇੱਕੀ ਜਣਿਆਂ ਦੀ ਟੀਮ ਨੂੰ ਜੋੜ ਕੇ ਰੱਖਿਆ ਔਰ ਕਿਸ ਤਰ੍ਹਾਂ ਰੱਖਿਆ, ਇਸ ਬਾਰੇ ਮੈਂ ਉਸ ਦੀ ਯੁੱਧ ਕਲਾ ਦੇ ਬਾਰੇ 'ਚ ਦੱਸਣਾ ਚਾਹਾਂਗਾ ਕਿ ਉਸਨੇ ਸਭ ਤੋਂ ਪਹਿਲਾਂ ਆਪਣੇ ਜਿੰਨੇ ਵੀ ਜਵਾਨ ਸੀ ਉਹਨਾਂ ਨੂੰ ਯੁੱਧ ਕਲਾ ਵਿੱਚ ਨਿਪੁੰਨ ਬਣਾਇਆ। ਫਿਰ ਹਥਿਆਰ ਵਰਤਣ ਦੀ ਮਾਸਟਰੀ ਲਗਾਤਾਰ ਕਰਦੇ ਰਹੇ, ਜਿਸ ਤਰ੍ਹਾਂ ਤੁਸੀਂ ਤਸਵੀਰ 'ਚ ਵੀ, ਫਿਲਮ ਵਿੱਚ ਵੀ ਦੇਖਿਆ ਹੋਣਾ ਹੈ। ਤੇ ਫਿਰ ਉਹਨਾਂ ਦੇ ਵਿੱਚ ਇਹੋ ਜਿਹਾ ਭਰੋਸਾ ਭਰ ਦਿੱਤਾ ਕਿ ਨਿਸ਼ਚੈ ਕਰ ਆਪਣੀ ਜੀਤ ਕਰੋ। ਸਿੱਖ ਇਤਿਹਾਸ ਦਾ ਉਹਨੂੰ ਬਹੁਤ ਗਿਆਨ ਸੀ, ਕਿਉਂਕਿ ਸਿੱਖ ਇਤਿਹਾਸ ਦੇ ਵਿੱਚ ਇੰਨੀਆਂ ਬਹਾਦਰੀ ਦੀਆਂ ਗਾਥਾਵਾਂ ਨੇ ਜਿਨ੍ਹਾਂ ਨੇ ਸਾਰੇ ਜੋ ਪੰਥ ਨੂੰ ਤਾਂ ਤੇ ਸਿੱਖਾਂ ਨੂੰ ਵੀ ਔਖੇ ਵੇਲੇ ਸੇਧਾਂ ਦਿੱਤੀਆਂ। ਉਹਨਾਂ ਵਿੱਚ ਜਿਵੇਂ ਅਨੰਦਪੁਰ ਦੇ ਕਿਲ੍ਹੇ ਵਿੱਚ ਮਹੀਨਿਆਂ ਬੱਧੀ ਘੇਰੇ ਵਿੱਚ ਦਿਲ ਨਾ ਛੱਡਣਾ, ਚਮਕੌਰ ਦੀ ਗੜ੍ਹੀ ਵਿੱਚ ਚਾਲੀ ਸਿੰਘਾਂ ਦਾ ਦਸ ਹਜ਼ਾਰ ਨੂੰ ਠੱਲ ਪਾਈ ਰੱਖਣਾ, ਮੁਕਤਸਰ ਦੇ ਯੁੱਧ ਵਿੱਚ ਚਾਲੀ ਸਿੰਘਾਂ ਦਾ ਵਜ਼ੀਰ ਖਾਂ ਦੇ ਪੰਜ ਹਜ਼ਾਰ ਸੈਨਿਕਾਂ ਨੂੰ ਮਾਤ ਦੇਣਾ, ਬੰਦਾ ਸਿੰਘ ਬਹਾਦਰ ਦਾ ਮਹੀਨਾ ਬੰਦੀ ਘੇਰੇ ਵਿੱਚ ਰੱਖਣਾ ਤੇ ਰਹਿਣਾ ਤੇ ਫਿਰ ਵੀ ਲੜਦੇ ਰਹਿਣਾ। ਤੇ ਸਭ ਤੋਂ ਜ਼ਿਆਦਾ ਜੋ ਦੱਸਦਾ ਸੀ ਆਪਣੇ ਜਵਾਨਾਂ ਨੂੰ ਉਹ ਸੀ ਅਕਾਲੀ ਫੂਲਾ ਸਿੰਘ ਦਾ ਅਫਗਾਨਾਂ ਨੂੰ ਮਾਤ ਦੇਣਾ, ਔਰ ਉਸ ਦੇ ਜੋ ਜਵਾਨ ਸੀ ਉਹ ਬੜਾ ਧਿਆਨ ਨਾਲ ਸੁਣਦੇ। ਫਿਰ ਜੋ ਸਿੱਖਾਂ ਦੀਆਂ ਸ਼ਹੀਦੀਆਂ, ਖਾਸ ਕਰਕੇ ਗੁਰੂ ਅਰਜਨ ਦੇਵ ਜੀ, ਗੁਰੂ ਤੇਗ ਬਹਾਦਰ ਜੀ, ਦੋਨੋਂ ਸਾਹਿਬਜ਼ਾਦੇ, ਚਾਰੇ ਸਾਹਿਬਜ਼ਾਦੇ, ਭਾਈ ਤਾਰੋ ਸਿੰਘ, ਭਾਈ ਮਨੀ ਸਿੰਘ, ਭਾਈ ਸੁਬੇਗ ਸਿੰਘ ਦੀਆਂ ਗਾਥਾਵਾਂ ਉਹ ਸਭ ਨੂੰ ਸੁਣਾ ਕੇ ਉਹਨਾਂ ਵਿੱਚ ਇਹੋ ਜਿਹਾ ਲਗਾਤਾਰ ਜਜ਼ਬਾ ਭਰਦਾ ਰਹਿੰਦਾ ਸੀ ਤਾਂ ਕਿ ਸਿੱਖ ਉਸ ਵੇਲੇ ਜਦ ਯੁੱਧ ਦੀ ਇੱਕ ਬਹੁਤ ਮਹਾ ਮਹਾਨ ਕੜੀ ਦਾ ਮੌਕਾ ਸੀ, ਉਹ ਅੜਿੱਗ ਰਹੇ। ਉਹ ਹਮੇਸ਼ਾ ਗੁਰੂ ਜੀ ਦਾ ਜੋ ਵਾਕ ਸੀ ਗੁਰੂ ਗੋਬਿੰਦ ਸਿੰਘ ਜੀ ਦਾ, ਸਵਾ ਲੱਖ ਸੇ ਏਕ ਲੜਾਊਂ, ਉਹ ਸਿੱਧ ਕਰਦਾ, ਉਚਾਰਦਾ ਤੇ ਨਾਅਰੇ ਲਵਾਉਂਦਾ, ਬੋਲੇ ਸੋ ਨਿਹਾਲ ਤੇ ਸਤਿ ਸ੍ਰੀ ਅਕਾਲ ਦਾ ਜਦ ਨਾਅਰਾ ਗਜਾਉਂਦਾ ਤਾਂ ਜੋ ਆਸੇ-ਪਾਸੇ ਅਫਗਾਨੀ ਸਨ ਉਹ ਸਮਝਦੇ ਸਨ ਕਿ ਇਸ ਗੜ੍ਹੀ ਦੇ ਵਿੱਚ ਬਹੁਤ ਜ਼ਿਆਦਾ ਸੈਨਾ ਹੈ, ਜਿਸ ਲਈ ਉਹਨਾਂ ਨੂੰ ਮਾਤ ਦੇਣ ਲਈ ਉਹਨਾਂ ਨੇ ਦਸ ਹਜ਼ਾਰ ਜੋ ਅਫਗਾਨੀ ਉਹ ਇਕੱਠੇ ਕੀਤੇ।
ਤਾਂ ਉਸ ਦਾ ਮੁੱਢ ਤੋਂ ਹੀ ਨਿਸ਼ਾਨਾ ਜਿਹੜਾ ਸੀ, ਉਹ ਚਾਹੇ ਕਿੰਨੇ ਵੀ ਦੁਸ਼ਮਣ ਹੋਣ, ਉਹਨਾਂ ਨਾਲ ਆਡਾ ਲੈਣਾ ਅਖੀਰ ਤੱਕ, ਅਤੇ ਉਸ ਦੀਆਂ ਆਪਣੀਆਂ ਖਾਸ ਕਰਕੇ ਖੂਬੀਆਂ ਇਸ ਕੰਮ ਵਿੱਚ ਬਹੁਤ ਵਧੀਆ ਅੱਗੇ ਆਈਆਂ। ਉਸਦਾ ਕਿੱਤੇ ਦੀ ਨਿਪੁੰਨਤਾ, ਜੇਤੂ ਜਿਗਰਾ, ਸ਼ੇਰਾਂ ਵਰਗੀ ਦਲੇਰੀ, ਸਭ ਦਾ ਸਹਿਯੋਗ ਹਾਸਲ ਕਰਨਾ, ਸਹਿਣਸ਼ੀਲਤਾ, ਦ੍ਰਿੜਤਾ, ਸਵੈ ਵਿਸ਼ਵਾਸ, ਜ਼ਿੰਦਾ ਦਿਲੀ, ਪ੍ਰਭਾਵਸ਼ਾਲੀ ਬੁੱਧੀ, ਪਹਿਲ ਕਰਨ ਦੀ ਆਦਤ, ਤੁਰੰਤ ਫੈਸਲਾ ਲੈਣ ਦਾ ਲੈਣ ਦੀ ਯੋਗਤਾ, ਸਭਨਾਂ ਨਾਲ ਘੁਲ ਮਿਲ ਜਾਣ ਦਾ ਕਸਬ। ਉਹ ਹਰ ਇੱਕ ਦੇ ਨਾਲ ਮਿਲ ਕੇ ਉਹਦੇ ਦਿਲ ਦੀਆਂ ਗੱਲਾਂ ਕਰਦਾ, ਖੁੱਲ੍ਹ ਕੇ ਗੱਲਾਂ ਕਰਦਾ, ਚੰਗਾ ਪ੍ਰੇਰਕ ਸੀ, ਤਰਕ ਅਤੇ ਸੰਗਠਿਤ ਕਰਨ ਦੀ ਬਹੁਤ ਬਹੁਤ ਯੋਗਤਾ ਸੀ, ਜ਼ਿੰਮੇਦਾਰੀ ਦੀ ਮਜ਼ਬੂਤ ਭਾਵਨਾ ਸੀ ਔਰ ਹੋਰ ਤਾਂ ਹੋਰ ਦੂਰ ਦੀ ਪਹਿਲਾਂ ਹੀ ਸੋਚਣ ਲੱਗ ਜਾਂਦਾ ਸੀ ਅਤੇ ਉਹਨਾਂ ਦੀਆਂ ਲੋੜਾਂ ਪ੍ਰਤੀ, ਖਾਸ ਕਰਕੇ ਜਵਾਨਾਂ ਦੀਆਂ ਲੋੜਾਂ ਪ੍ਰਤੀ ਪੂਰਾ ਜਾਗਰੂਕ ਸੀ ਅਤੇ ਉਹਨਾਂ ਦੇ ਗੁਣਾਂ ਔਗਣਾਂ ਦੀ ਪਛਾਣ ਕਰਕੇ ਸਹੀ ਆਦਮੀ ਨੂੰ ਸਹੀ ਥਾਂ 'ਤੇ ਸਮੇਂ ਲਾਉ ਸਮੇਂ ਸਹੀ ਸਮੇਂ ਲਾਉਣ ਦੀ ਸੂਝ ਉਹਦੇ ਵਿੱਚ ਬਹੁਤ ਜ਼ਿਆਦਾ ਸੀ, ਜਿਸ ਕਰਕੇ ਉਸ ਦੀ ਜੋ ਟੀਮ ਹੈ ਉਹ ਇਕਜੁੱਟ ਹੋ ਕੇ ਉਸ ਬੜੇ ਭਿਆਨਕ ਯੁੱਧ ਨੂੰ ਖਾਸ ਕਰਕੇ ਲਗਾਤਾਰ ਨੌ ਵਜੇ ਤੋਂ ਸਾਢੇ ਤਿੰਨ ਵਜੇ ਤੱਕ ਲੜਦੀ ਰਹੀ ਔਰ ਅਖੀਰ ਤੱਕ ਉਹਨਾਂ ਨੇ ਉਹਨਾਂ ਦਾ ਟਾਕਰਾ ਕੀਤਾ, ਜਦ ਤੱਕ ਕਿ ਉਹਨਾਂ ਦਾ ਅਖੀਰਲਾ ਆਦਮੀ, ਅਖੀਰਲੀ ਗੋਲੀ ਖਤਮ ਨਹੀਂ ਹੋ ਗਈ। ਇੱਥੋਂ ਤੱਕ ਕਿ ਉਸ ਦਾ ਖਾਸ ਕਰਕੇ ਜਦੋਂ ਉਸ ਨੂੰ ਉਹਨਾਂ ਨੇ ਅਫਗਾਨੀਆਂ ਨੇ ਕਿਹਾ ਕਿ ਅਸੀਂ ਤੁਹਾਨੂੰ ਰਾਹ ਦਿਆ ਦੇ ਦਿਆਂਗੇ, ਤੁਸੀਂ ਗੜ੍ਹੀ ਛੱਡ ਦਿਓ, ਤਾਂ ਉਸਨੇ ਆਪਣਾ ਜੋ ਜਿਵੇਂ ਚਮਕੌਰ ਦੀ ਗੜ੍ਹੀ ਸੀ, ਉਹ ਮਨ ਚਿੱਤ ਰੱਖ ਕੇ ਕਿਹਾ ਕਿ ਅਸੀਂ ਗੜ੍ਹੀ ਛੱਡਣ ਵਾਲੇ ਨਹੀਂ, ਅਸੀਂ ਅਖੀਰ ਤੱਕ ਲੜਾਂਗੇ ਔਰ ਤੁਹਾਨੂੰ ਮਾਤ ਦਿਆਂਗੇ। ਇਹ ਉਹਨਾਂ ਨੂੰ ਸੁਨੇਹਾ ਦਿੰਦਾ ਰਿਹਾ। ਉਸ ਦਾ ਜੋ ਇਸ ਤੋਂ ਤੱਕ ਕਿ ਜੋ ਸਿਗਨੇਲਰ ਸੀ ਗੁਰਮੁਖ ਸਿੰਘ, ਉਹ ਅਖੀਰ ਤੱਕ ਯੁੱਧ ਦੇ ਸੁਨੇਹੇ ਦਿੰਦਾ ਰਿਹਾ, ਪਰ ਜਦ ਸਾਰੇ ਲੜਾਕੇ ਸ਼ਹੀਦ ਹੋ ਗਏ ਤਾਂ ਉਹ ਵੀ ਰਾਈਫਲ ਲੈ ਕੇ ਯੁੱਧ ਵਿੱਚ ਬਹਾਦਰੀ ਨਾਲ ਲੜਦਾ ਹੋਇਆ ਸ਼ਹੀਦੀ ਪਾ ਗਿਆ। ਕਿਤਨਾ ਕਮਾਲ ਦਾ ਸੀ ਇਹ ਇੱਕ ਇਕਜੁੱਟਤਾ ਜਾਂ ਟੀਮ ਵਰਕ ਦਾ ਇਹ ਨਮੂਨਾ, ਜਿਸ ਵਿੱਚ ਸਾਰਿਆਂ ਨੇ ਅਖੀਰੀ ਦਮ ਔਰ ਅਖੀਰੀ ਸਾਹ ਤੱਕ ਲੜਦੇ ਹੋਏ ਆਪਣੀ ਜ਼ਿੰਮੇਵਾਰੀ ਨਿਭਾਈ। ਜਦ ਇਹਨਾਂ ਨੂੰ ਬਹਾਦਰੀ ਲਈ ਸਨਮਾਨ ਦੇਣ ਦਾ ਸਮਾਂ ਆਇਆ ਤਾਂ ਇਹ ਕਹਿਣਾ ਅਸੰਭਵ ਹੋ ਗਿਆ ਕਿ ਕਿਸ ਨੇ ਜ਼ਿਆਦਾ ਬਹਾਦਰੀ ਵਿਖਾਈ ਤੇ ਕਿਸ ਨੇ ਘੱਟ। ਆਖਰਕਾਰ ਸਾਰਿਆਂ ਨੂੰ ਵੀਰਤਾ ਦਾ ਭਾਰਤੀਆਂ ਵੱਲੋਂ ਸਭ ਤੋਂ ਉੱਚਾ ਸਨਮਾਨ ਇੰਡੀਅਨ ਆਰਡਰ ਆਫ ਮੈਰਿਟ ਦੇ ਨਾਲ ਸਨਮਾਨਿਆ ਗਿਆ।
ਔਰ ਇਤਨੀ ਸੰਗਠਿਤ, ਨਿਪੁੰਨ ਤੇ ਬਹਾਦਰੀ ਵਾਲੀ ਇਕਜੁੱਟਤਾ ਜਾਂ ਟੀਮ ਵਰਕ ਦੀ ਦੁਨੀਆ ਵਿੱਚ ਇਹ ਇੱਕੋ ਇੱਕ ਮਿਸਾਲ ਹੈ, ਜਿਸ ਦਾ ਸਿਹਰਾ ਉਹਨਾਂ ਦੇ ਕਮਾਂਡਰ ਹਵਲਦਾਰ ਈਸ਼ਰ ਸਿੰਘ ਦੇ ਸਿਰ ਵੱਧਦਾ ਵੱਜਦਾ ਹੈ।